ਆਜੋ ਮਿੱਤਰੋ, ਫਿਰ ਝੋਨੇ ਲਾਉਂਦੇ ਦਾ ਤੁਹਾਨੂੰ ਦਿਖਾਈਏ ਵਲੌਗ। ਉੱਡਦੇ ਬਗਲੇ, ਕਬੂਤਰ ਫਿਰਦੇ ਕੀੜੀਆਂ ਵਾਂਗੂ ਟਰੈਕਟਰ ਵਾਹਣਾਂ 'ਚ, ਤੇ ਜੀਰੀ ਲਾਉਂਦੇ ਮਿਹਨਤੀ ਮਜ਼ਦੂਰ ਕਿਸਾਨ ਪੋਚਦੇ ਵੱਟਾਂ। ਆਓ ਫਿਰ। ਵਾਹਣਾਂ 'ਚ ਕਲਾਕਾਰੀ ਕਰਦੇ ਫਿਰਦੇ ਟਰੈਕਟਰ ਕਿੰਨੇ ਸੋਹਣੇ ਲੱਗਦੇ ਨੇ ਉੱਤੋਂ। ਇਹਦਾ ਸਵਾਦ ਅਲੱਗ ਆ। ਭਾਵੇਂ ਧੁੱਪ ਹੁੰਦੀ ਆ, ਪਰ ਖੇਤੀ ਕਰਨ ਦਾ ਸਵਾਦ ਜਿਹੜਾ ਹੈਗਾ ਉਹ ਵੱਖਰਾ ਹੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗ ਰਿਹਾ ਲਾਉਣ ਝੋਨਾ ਸੱਬੀ। ਕੱਲ੍ਹ ਗਰਮੀ ਬਹੁਤ ਸੀ, ਅੱਜ ਰੱਬ ਨੇ ਸੁਣ ਲਈ। ਕਣੀਆਂ ਪੈ ਰਹੀਆਂ ਨੇ ਹਲਕੀਆਂ ਹਲਕੀਆਂ, ਵੱਟ ਲੱਗ ਰਿਹਾ ਚੇਪੜਨ। ਤੇ ਤੁਹਾਨੂੰ ਦਿਖਾਉਣਾ ਫਿਰ ਸਾਰਾ ਵਿਊ, ਕਿਵੇਂ ਜੀਰੀ ਲੱਗਦੀ ਆ। ਤੇ ਲਾਉਣ ਤੋਂ ਲੈ ਕੇ ਵੱਢਣ ਤੱਕ ਦਾ ਸਫ਼ਰ ਪਾਵਾਂਗੇ ਆਪਾਂ ਸਾਰਾ, ਕੰਟੀਨਿਊ ਰੱਖਾਂਗੇ, ਜੇ ਕੁਛ ਵੀ ਕਰਿਆ ਕਰਾਂਗੇ। ਤੇ ਬਸ ਤੁਹਾਨੂੰ ਹੁਣ ਲਾਉਂਦੇ ਦਿਖਾਉਣੇ ਆ, ਇੰਨੇ ਚੇਪੜਦੇ ਆ ਵੱਟ ਹਜੇ। ਸੁੱਕਾ ਵਾਹਣ ਵਾਹ ਕੇ, ਛੱਡ ਕੇ ਪਾਣੀ ਕਰਕੇ, ਕੱਦੂ ਵੱਟਾਂ ਵੁੱਟਾਂ ਚੇਪ ਕੇ ਇੰਨੇ ਆ ਜਾਂਦੀ ਹੈ ਲੇਬਰ ਮਿੱਤਰੋ। ਸਾਰਿਆਂ ਨਾਲੋਂ ਪਹਿਲਾਂ ਪੱਟਦੇ ਨੇ ਪੌਦ ਆ ਕੇ, ਇਕੱਠੇ ਹੋ ਕੇ ਪੱਟ ਕੇ ਪੌਦ, ਫਿਰ ਕਰਦੇ ਨੇ ਸ਼ੁਰੂਆਤ ਲਾਉਣ ਦੀ। ਇਹ ਟਾਈਮ 'ਚ ਧੁੱਪੇ ਤਪਣਾ, ਸਾਰੀ ਕੁਦਰਤ ਤੇ ਗੱਲ ਛੱਡਣੀ, ਫਸਲ ਕਹੀ ਨਿਕਲੂ ਕਹੀ ਨਾ। ਤੇ ਉੱਤੋਂ ਮਜ਼ਦੂਰਾਂ ਦੀ ਗਰਮੀ ਵਿੱਚ ਪੈਂਦੀ ਹੈ ਜਿਹੜੀ ਇਹਨਾਂ ਦੀ ਮਿਹਨਤ, ਇਹ ਵੀ ਧੁੱਪੇ ਆਪਦਾ ਚੰਮ ਸਾੜਦੇ ਨੇ। ਸਾਰਿਆਂ ਦੀ ਮਿਹਨਤ ਬਰਾਬਰ ਦੀ ਹੁੰਦੀ ਆ। ਅਖੀਰ ਤੇ ਆ ਕੇ ਜਦੋਂ ਮੁੱਲ ਨਹੀਂ ਮਿਲਦੇ, ਉਦੋਂ ਜ਼ਰੂਰ ਦਿਲ ਟੁੱਟਦੇ ਨੇ। ਪਿੰਡਾਂ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਵੀ ਇੱਕ ਦੂਜੇ ਦੇ ਲੱਗਦੇ ਨੇ। ਨੈੱਟਾਂ 'ਤੇ ਪਤਾ ਨਹੀਂ ਕਿਵੇਂ ਇਹ ਗੱਲਾਂ ਚੱਲ ਪੈਂਦੀਆਂ ਨੇ। ਇੱਥੇ ਸਾਰੇ ਇਕੱਠੀ ਰੋਟੀ ਖਾਂਦੇ ਨੇ, ਇਕੱਠੀ ਚਾਹ ਪੀਂਦੇ ਨੇ, ਇਕੱਠਾ ਕੰਮ ਕਰਦੇ ਨੇ। ਜੀਰੀ ਲਾਉਂਦੇ ਲਾਉਂਦੇ ਕਈ ਵਾਰ ਨੌਜਵਾਨ ਪਹਿਲਾਂ ਕੰਮ ਕਰ ਦਿੰਦੇ ਨੇ ਤੇ ਉਹਨਾਂ ਦੇ ਨਾਲ ਜਿਹੜੇ ਬਜ਼ੁਰਗ ਲੱਗੇ ਹੁੰਦੇ ਨੇ ਜਾਂ ਮਾਤਾਵਾਂ, ਉਹ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦੀਆਂ ਨੇ। ਫਿਰ ਜਦੋਂ ਪੌਦ ਪੱਟਣ ਆਉਂਦੇ ਨੇ ਤਾਂ ਉਦੋਂ ਕਰਦੇ ਨੇ ਆਪੋ ਆਪਣੀ ਵਾਰੀ ਦੀ ਵੰਡ।
ਐਂ ਕਰਦੇ ਕਰਦੇ ਕਦੇ ਪਿਆਰ ਭਰੀ ਲੜਾਈ ਹੋ ਜਾਂਦੀ ਆ। ਥੋੜ੍ਹੇ ਜਿਹੇ ਤਕਰਾਰ ਤੇ ਹਾਸੇ ਮਜ਼ਾਕ ਚੱਲਦੇ ਰਹਿੰਦੇ ਹੁੰਦੇ ਨੇ।
ਆਪਦੀ ਫਾਂਡ ਵੀ ਲੱਗੀ, ਆਪਦੀ ਫਾਂਡ ਲਾਉਣ ਦਾ ਹੱਕ ਆ। ਚੱਲ ਫਿਰ ਮੇਰੀ ਗੱਲ ਸੁਣ, 5-5 ਡਾਲਰ, 10 10 ਹੋ ਗਏ, 10 ਡਾਲਰਾਂ ਦੀ ਫਾਂਡ ਦੇ ਇਹਨਾਂ ਦੋ ਜਣਿਆਂ ਨੂੰ। ਕਿੱਥੇ ਗੱਲ ਬਣ ਗਈ? ਆਪਾਂ ਲੈ
ਐਡੀ ਦੂਰ ਲੈ ਕੇ ਫਿਰ ਕਹਿੰਦੇ ਸਬਜ਼ੀ ਬਣਾ ਕੇ ਕਿੱਥੇ ਛੱਡੀ ਜਾਂਦੀ, ਛੱਡੀ ਜਾਂਦੀ, ਕੱਢਾ ਧੁੱਪੇ।
ਆਜੋ ਫਿਰ ਸੋਹਣੇ ਸੋਹਣੇ ਵਿਊਆਂ ਦੇ ਨਾਲ ਤੁਹਾਨੂੰ ਲੋਕ ਤੱਥ ਸੁਣਾਉਣੇ ਆਂਗੇ, ਹੈੱਡਫੋਨ ਲਾ ਕੇ ਜ਼ਰੂਰ ਸੁਣਿਓ।
ਪੈਦਾ ਕਰਨੇ ਹਾਰਾ ਪਾਰਵਤੀ ਨੂੰ ਬੋਲਦਾ, ਮੇਰੇ ਭਗਤ ਮੈਨੂੰ ਜਾਨ ਤੋਂ ਪਿਆਰੇ, ਜੋ ਗੱਲ ਕਹਿੰਦੇ ਸੋਹੀ ਪੂਰੀ ਕਰਨੀ ਪੈਂਦੀ ਹੈ, ਇੱਕ ਪਲ ਜਾਂਦੇ ਹੈ ਨਹੀਂ ਜਾਨ ਤੋਂ ਵਿਸਾਰੇ। ਸ਼ਿਵ ਸ਼ੰਕਰ ਮਹਾਰਾਜ ਜੀ ਜਿਵੇਂ ਪਾਰਵਤੀ ਜੀ ਨੂੰ ਬਚਨ ਕਰਦੇ ਨੇ, ਉਸ ਸਮੇਂ ਦੀ ਕਲੀ ਆ ਜਾਂਦੀ ਹੈ।
ਪੈਦਾ ਕਰਨੇ ਹਾਰਾ ਪਾਰਵਤੀ ਨੂੰ ਬੋਲਦਾ, ਜਦ ਪਾਰਵਤੀ ਨੂੰ ਬੋਲਦਾ, ਤੇਰੀ ਧੰਨ ਧੰਨ ਗਤੀ ਨਿਰਾਲੀ ਐ, ਫਿਰ ਖਾ ਕੇ ਬੀਲਣੀ ਤਾਰੀ ਐ, ਹੁਣ ਮੁਝ ਤਾਰਨ ਦੀ ਵਾਰੀ ਐ, ਤੂੰ ਐ ਧੰਨ ਦੁਨੀਆ ਦਿਆ ਮਾਲਕਾ। ਪੈਦਾ ਕਰਨੇ ਹਾਰਾ ਪਾਰਵਤੀ ਨੂੰ ਬੋਲਦਾ, ਤੇਰੇ ਭਗਤ ਮੈਨੂੰ ਜਾਨ ਤੋਂ ਪਿਆਰੇ, ਜੋ ਗੱਲ ਕਹਿੰਦੇ ਸੋਈ ਪੂਰੀ ਕਰਨੀ ਪੈਂਦੀ ਐ, ਪੈਂਦੀ ਐ, ਇੱਕ ਪਲ ਜਾਂਦੇ ਹੈ ਨੀ ਜਾਨ ਤੋਂ ਵਿਸਾਰੇ।
ਮਰੀ ਜਾਂਦਾ ਗਾ, ਇੱਥੇ ਲੱਗਦਾ ਪਤਾ ਵਾਹਣ ਚ, ਇੱਥੇ ਆ ਕੇ ਦੇਖੋ ਕੀ ਬਣਦਾ ਗਾ।
ਕੈਮਰੇ 'ਚ ਨਹੀਂ ਤੇਰਾ ਕੁਛ ਰਿਕਾਰਡ ਹੁੰਦਾ, ਬੋਲ।
ਹੋ ਰਿਹਾ।
ਹੋ ਰਿਹਾ, ਲੈ। ਹੋਰ। ਠੰਡ ਲੱਗਦੀ ਬਾਰੀ ਬਈ, ਉਰੇ ਆ ਕੇ ਦੇਖ ਲਓ।
ਆਏਂ ਬਣਦਾ ਪੈਸਾ ਵੀਰਾ, ਕਹੇ 10 ਰੁਪਏ ਦੇ ਦੇ, 5 ਰੁਪਏ ਦੇ ਦੇ, ਦੇ 100 ਰੁਪਈਆ, ਮੁੜ ਕੇ ਉਹਦੇ ਮੋੜਦੇ ਨਹੀਂ ਹੈਗੇ, ਪੈਸਾ ਇਹ ਬਣਦਾ। ਹੋਰ ਪਾ। ਕਹਿੰਦੇ ਮੈਂ ਤਾਂ ਬਹੁਤ ਔਖੀ ਆਏ ਕਹਿੰਦੇ। ਕਹਿੰਦੇ ਭਾਈ ਬਹੁਤ ਔਖਾ ਬਣਦਾ ਪੈਸਾ। ਹੋਰ ਪਤਾ ਨਹੀਂ। ਲੈ।
ਜ਼ਮੀਨ ਦਾ ਮਾਲਕ ਇਕੱਲਾ ਜ਼ਿਮੀਂਦਾਰ ਨਹੀਂ ਹੁੰਦਾ, ਉਹ 'ਚ ਰਹਿੰਦੇ ਪੰਛੀ ਪਰਿੰਦੇ ਵੀ ਹੁੰਦੇ ਨੇ। ਦੇਖੋ ਫਿਰ ਟਟੀਹਰੀ ਜਤਾਉਂਦੀ ਆ ਉਹਦਾ ਹੱਕ ਵੀ ਨਿਕਲ ਮੇਰੇ ਇਲਾਕੇ ਚੋਂ। ਮੈਨੂੰ ਬਾਅਦ ਚੋਂ ਪਤਾ ਲੱਗਿਆ ਵੀ ਇੱਥੇ ਆਂਡੇ ਪਏ ਨੇ ਇਹਦੇ।
ਚਾਚਾ ਸਾਡਾ। ਕਰਨੈਲ ਦੀ ਯਾਦ ਕਰਕੇ ਬਣਾਇਆ ਜੀ।
ਝੋਨਾ ਲਾਉਂਦੇ ਲਾਉਂਦੇ ਸਿਰ ਉੱਤੋਂ ਦੀ ਲੰਘ ਜਾਂਦੀ ਮਿੱਤਰੋ, ਧੁੱਪ ਹੋਈ ਜਾਂਦਾ ਪੂਰਾ ਦੁਪਹਿਰਾ ਤੇ ਕਰਦੇ ਆਂ ਰੋਟੀ ਦੀ ਤਿਆਰੀ। ਇਕੱਠੇ ਬੈਠ ਕੇ ਸਾਰੇ ਜਦੋਂ ਪ੍ਰਸਾਦਾ ਛਕਦੇ ਨੇ, ਚਾਹ ਪੀਂਦੇ ਨੇ, ਉਹਦਾ ਵੀ ਸਕੂਨ ਅਲੱਗ ਆ। ਡੇਕਾਂ ਥੱਲੇ ਬਹਿ ਕੇ ਖਾਣਾ ਪੀਣਾ, ਜਾਮਣਾਂ ਖਾਣੀਆਂ, ਉਹ ਦਿਨ ਯਾਦ ਆ ਗਏ ਜਦੋਂ ਜਾਮਣ ਦੇ ਪੱਤਿਆਂ ਤੇ ਧਰ ਧਰ ਕੇ ਸ਼ੱਕਰ ਖਾਂਦੇ ਹੁੰਦੇ ਸੀਗੇ। ਘਰੋਂ ਗਾਲਾਂ ਪੈਣੀਆਂ, ਕਿੱਧਰ ਲਿੱਬੜਦੇ ਫਿਰੀ ਜਾਂਦੇ ਹੋ ਓਏ, ਉਹ ਟਿੱਕੇ ਨਹੀਂ ਬਹਿੰਦੇ। ਉਹ ਗੱਲਾਂ ਹੁਣ ਗਈਆਂ, ਪਰ ਸਵਾਦ ਜਿਹੜੀ ਗੱਲ ਖੇਤਾਂ 'ਚ ਅੱਜ ਵੀ ਓਨੀ ਆ, ਬੰਦਿਆਂ 'ਚ ਭਾਵੇਂ ਨਾ ਹੋਵੇ।
ਚਿੜੀ ਨੂੰ।
ਆਇਆ, ਆਇਆ, ਤੇਰੀ ਲੈ ਕੇ ਨਹੀਂ ਆਉਂਦਾ ਵੀਡੀਓ ਵਿੱਚ। ਇਹਦਾ ਮੇਰੇ ਹੱਥ ਵੀ ਲੈ ਕੇ ਆਉਣੀ ਹੈ ਕਿ ਨਾ, ਜਦੋਂ ਲਿਆਂਦੀ ਉਦੋਂ ਤੈਨੂੰ ਪਤਾ ਵੀ ਨਹੀਂ ਲੱਗਣਾ।
ਹਾਂ। ਆਈ।
ਲੈ ਕੇ ਨਹੀਂ ਆਉਂਦਾ, ਪਰ ਜਿਹੜੀ ਗੱਲ ਆ, ਜਿਹੜਾ ਸੰਗਦਾ ਮੈਂ ਲੈ ਕੇ ਨਹੀਂ ਆਉਂਦਾ ਵਿੱਚ।
ਇਹਦਾ ਨਹੀਂ ਪਤਾ ਹਾਂ ਕਿਹੇ ਜਿਹੇ ਹਾਸਿਆਂ 'ਚ ਕਿਹੇ ਜਿਹੇ ਸ਼ਬਦ ਨਿਕਲਦੇ ਨੇ। ਹਾਂਜੀ, ਹਾਂਜੀ।
ਫੜ ਦੇ।
ਫੜ ਲਈ?
ਹਾਂ, ਹਾਂ, ਇਹ ਵਧੀਆ ਦੋ ਇਹਨਾਂ ਨੂੰ।
ਕੌਲਾ ਤਾਂ ਮੈਂ ਆਪੇ ਹੋ ਕਰਦਾ। ਚਾੜ ਦਿਓ।
ਹੋਰ ਹੈ, ਉਹ ਨਹੀਂ ਹੈਗਾ, ਮੇਜਰ ਨਹੀਂ ਹੈਗਾ।
ਮੇਜਰ ਕਿਹੜਾ?
ਗਾਹਾਂ ਹੋ ਜਾ ਬਈ, ਗਾਹਾਂ ਤੂੰ ਵੀ।
ਉਹ ਕਰਕੇ ਅਰਦਾਸ, ਸਾਰੇ ਕਿਸਾਨ ਮਜ਼ਦੂਰ ਖੁਸ਼ ਰਹਿਣ, ਮਿਹਨਤਾਂ ਦੇ ਮੁੱਲ ਦੋਹਾਂ ਦੇ ਪੈਂਦੇ ਰਹਿਣ। ਅੱਗੇ ਦੇ ਪ੍ਰੋਸੈਸ ਅਗਲੀਆਂ ਵੀਡੀਓ 'ਚ ਲੈ ਕੇ ਆਵਾਂਗੇ, ਕਿਵੇਂ ਰੇਹ ਸਪਰੇਅ ਦਵਾਈਆਂ, ਕਿਵੇਂ ਮੀਂਹਾਂ ਝੱਖੜਾਂ 'ਚ ਜੀਰੀਆਂ ਪੂਰੀਆਂ ਉੱਗਦੀਆਂ ਨੇ ਤੇ ਕਿਵੇਂ ਮੰਡੀਆਂ 'ਚ ਜਾਂਦੀਆਂ ਨੇ।
ਵਾਹਿਗੁਰੂ, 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 ਵਾਹਿਗੁਰੂ।